ਮੁੱਲਾਪੁਰ ਵਿੱਚ ਪਹਿਲਾ H1N1 virus ਦਾ ਕੇਸ ਆਇਆ ਸਾਹਮਣੇ। ਪੂਰੇ ਮੁਹੱਲੇ ਦੇ ਵਿੱਚ ਸਹਿਮ ਦਾ ਬਣਿਆ ਹੋਇਆ ਹੈ ਮਾਹੌਲ। ਦੇਖੋ ਕੀ ਕਿਹਾ ਮੁਹੱਲਾ ਨਿਵਾਸੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ H1N1 virus ਨੂੰ ਲੈ ਕੇ ਹੁਣ ਪੂਰੇ ਦੇਸ਼ ਦੇ ਵਿੱਚ ਅਪਡੇਟ ਜਾਰੀ ਹੋ ਰਹੇ ਨੇ ਅਤੇ ਹੁਣ ਨਿਊ ਚੰਡੀਗੜ੍ਹ ਦੇ ਵਿੱਚ ਵੀ ਪਹਿਲਾ ਕੇਸ ਸਾਹਮਣੇ ਆ ਚੁੱਕਿਆ ਹੈ। ਇਸ ਕੇਸ ਦੇ ਅਨੁਸਾਰ CMO ਵੱਲੋਂ ਵੀ ਪੁਸ਼ਟੀ ਕਰ ਦਿੱਤੀ ਗਈ ਹੈ ਕਿ H1N1 ਦਾ ਵਾਇਰਸ ਜੋ ਨਿਊ ਚੰਡੀਗੜ੍ਹ ਦੇ ਵਿੱਚ ਪਹਿਲਾ ਕੇਸ ਆਇਆ, ਉਹ ਪੋਜ਼ਿਟਿਵ ਕੇਸ ਹੈ ਅਤੇ ਹੁਣ ਹੈਲਥ ਮਹਿਕਮੇ ਵੱਲੋਂ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਅਤੇ ਲੋਕਾਂ ਨੂੰ ਵੀ ਅਵੇਅਰ ਕੀਤਾ ਜਾ ਰਿਹਾ ਹੈ। ਕੀ ਕਹਿਣਾ ਹੈ ਲੋਕਾਂ ਦਾ ਜੋ ਕਿ ਸਹਿਮੇ ਹੋਏ ਨੇ ਅਤੇ ਕੀ ਕਹਿਣਾ ਹੈ ਹੈਲਥ ਮਹਿਕਮੇ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਨਾਮ ਹੈ ਜੀ ਆਪਣਾ?
ਰਤਨ ਲਾਲ ਗੁਪਤਾ।
ਅੱਛਾ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮੁੱਲਾਂਪੁਰ।
ਮੁੱਲਾਪੁਰ ਦੇ ਵਿੱਚ ਕੀ ਹੋਇਆ ਜੀ ਮਾਮਲਾ? ਕੋਈ ਦੱਸਿਆ ਜਾ ਰਿਹਾ ਕੋਈ ਇਹੋ ਜਿਹਾ ਕੇਸ ਆਇਆ ਜੀ ਜਿਹੜੀ ਨਵੀਂ
ਹਾਂਜੀ, ਸਾਨੂੰ ਪਤਾ ਲੱਗਿਆ ਵੀ ਇੱਥੇ ਮੁੱਲਾਂਪੁਰ ਦੇ ਵਿੱਚ ਇੱਕ HY case, ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹ ਇਸ ਬਾਰੇ ਇੱਥੇ ਸਾਈਨ ਬੋਰਡ ਲਗਾਏ ਜਾਣ।
ਕੀ ਨਾਮ ਹੈ ਜੀ ਆਪਣਾ?
ਸੋਨੀ ਜੀ।
ਕਿਹੜਾ ਪਿੰਡ ਹੈ ਜੀ?
ਮੁੱਲਾਪੁਰ।
ਅੱਛਾ, ਕੀ ਹੋਇਆ ਜੀ ਪੂਰਾ? ਦੱਸਿਆ ਜਾ ਰਿਹਾ ਕਿ ਮੁੱਲਾਪੁਰ ਗਰੀਬਦਾਸ ਦੇ ਵਿੱਚ ਕੋਈ ਮਾਮਲਾ ਆਇਆ ਅੱਜ ਨਵੀਂ ਜਿਹੜਾ ਵਾਇਰਸ ਆਇਆ ਕੋਈ, ਇਹਦੇ ਬਾਰੇ ਜਾਣਕਾਰੀ ਡਾਕਟਰ ਨੇ ਦਿੱਤੀ ਤੁਹਾਨੂੰ, ਤੁਹਾਡੇ ਮੁਹੱਲੇ ਨੂੰ ਇੱਥੇ?
ਨਹੀਂ ਜੀ, ਮੈਨੂੰ ਸੁਣਨੇ ਮੈਂ ਆਇਆ ਤਾਂ ਜੀ ਵੀ ਇਸ ਤਰ੍ਹਾਂ ਕੀ ਬਿਮਾਰੀ ਕੋਈ ਆਈ ਹੈ।
ਕੀ ਅਪੀਲ ਲੋਕਾਂ ਨੂੰ ਕੀ ਅਪੀਲ ਕਰੋਗੇ?
ਵੀ ਬਚ ਕੇ ਰਹੋ ਆਪਣਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਵਿੰਦਰ ਸਿੰਘ ਹੈ।
ਰਵਿੰਦਰ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਮੁੱਲਾਪੁਰ ਗਰੀਬ ਦਾ।
ਅੱਛਾ, ਮੁੱਲਾਪੁਰ ਦੱਸਿਆ ਜਾ ਰਿਹਾ ਕਿ ਉਹਦਾ ਕੇਸ ਆਇਆ ਕੋਈ, ਕੋਈ ਧਿਆਨ ਚ ਹੈ ਤੁਹਾਡੀ ਜਾਣਕਾਰੀ ਹੈ?
ਹਾਂ, ਥੋੜਾ ਸੁਣਿਆ ਜ਼ਰੂਰ ਹੈ, ਬਾਕੀ ਸਾਨੂੰ ਪੱਕਾ ਪਤਾ ਵੀ ਨਹੀਂ ਹੈ, ਸੁਣਿਆ ਜ਼ਰੂਰ ਹੈ। ਫਿਰ ਵੀ ਸਾਨੂੰ ਅਵੇਅਰ ਰਹਿਣ ਦੀ ਲੋੜ ਹੈ ਥੋੜ੍ਹੀ ਬਹੁਤੀ।
ਕੀ ਅਪੀਲ ਕਰੋਗੇ ਸਰਕਾਰ ਨੂੰ ਜੀ?
ਸਰਕਾਰ ਨੂੰ ਤਾਂ ਅਸੀਂ ਅਪੀਲ ਕਰੂੰਗੇ ਵੀ ਜਿਸ ਤਰ੍ਹਾਂ ਜੇ ਇਹੋ ਜਿਹੀ ਕੋਈ ਬਿਮਾਰੀ ਦਾ ਰੌਲਾ ਹੈ ਤਾਂ ਸਰਕਾਰ ਨੂੰ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ। ਜਿੰਨਾ ਵੱਧ ਤੋਂ ਵੱਧ ਅਵੇਅਰ ਕਰ ਸਕਦੇ ਉਸ ਤਰ੍ਹਾਂ ਕਰਨਾ ਚਾਹੀਦਾ।
ਤੇ ਲੋਕਾਂ ਨੂੰ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਜੀ।
ਸਾਰਾ ਇਹਨਾਂ ਗੱਲਾਂ ਦਾ ਆਪਣੇ ਆਲੇ ਦੁਆਲੇ ਦਾ ਸਾਰੇ ਕਾਸੇ ਦਾ ਧਿਆਨ ਰੱਖਣਾ ਚਾਹੀਦਾ, ਇੱਕ ਦੂਸਰੇ ਨਾਲ ਜਿਸ ਤਰ੍ਹਾਂ ਦਾ ਕੋਆਪਰੇਟ ਕਰਨਾ ਚਾਹੀਦਾ ਰਲ ਕੇ।
ਜੋ ਡਾਕਟਰ ਡਾਇਰੈਕਸ਼ਨ ਦੇਣਗੇ ਜੀ।
ਹਾਂ, ਜਿਸ ਤਰ੍ਹਾਂ ਡਾਕਟਰ ਕਹੋਗੇ, ਜੋ ਵੀ ਇਸ ਤਰ੍ਹਾਂ ਦਾ ਵੀ ਹੈ, ਇਹ ਤਾਂ ਹੈਲਥ ਡਿਪਾਰਟਮੈਂਟ ਦਾ ਕੰਮ ਹੈ ਵੈਸੇ ਸਾਰਾ, ਪਰ ਜਿਸ ਤਰ੍ਹਾਂ ਦਾ ਹੈਲਥ ਡਿਪਾਰਟਮੈਂਟ ਉਹ ਕਰਦਾ ਹੈ, ਹਾਂ, ਡਾਇਰੈਕਸ਼ਨ ਦਿੰਦਾ ਹੈ, ਉਸ ਤਰ੍ਹਾਂ ਸਾਨੂੰ ਮਿਲ ਕੇ ਰਹਿਣਾ ਚਾਹੀਦਾ ਬਸ।
ਕੀ ਨਾਮ ਹੈ ਜੀ?
ਮੇਰਾ ਨਾਮ ਮਨੀਸ਼ਾ ਠਾਕੁਰ ਹੈ।
ਅੱਛਾ, ਕਿਹੜੀ ਜਗ੍ਹਾ ਕਿੱਥੇ ਸੀ?
ਮੈਂ ਬਤੌਰ CHO ਕੰਮ ਕਰ ਰਹੀ ਹਾਂ health and wellness centre Mullapur Garibdas ਵਿਖੇ।
ਅੱਛਾ ਮੈਮ, ਇੱਕ ਦੱਸਿਆ ਜਾ ਰਿਹਾ ਕੇਸ ਮੁੱਲਾਪੁਰ ਗਰੀਬਦਾਸ ਵਿੱਚ ਆਇਆ, ਇਹਦੇ ਬਾਰੇ ਕੀ ਸੱਚਾਈ ਹੈ ਪੂਰੀ, ਕੀ ਵਾਕਈ ਕੇਸ ਆਇਆ ਇੱਥੇ?
H1N1 ਦਾ ਕੇਸ ਸਾਨੂੰ ਰਿਪੋਰਟ ਹੋਇਆ ਜੀ ਅੱਜ ਹੀ, ਪੇਸ਼ੈਂਟ ਇੱਕ ਰਿਪੋਰਟ ਹੋਇਆ। ਤੇ ਹਾਂਜੀ, ਇਹ ਸਹੀ ਜਾਣਕਾਰੀ ਕਿ ਸਾਡਾ ਮੁੱਲਾਪੁਰ ਆਇਆ ਜੀ।
ਇਹ ਕਦੋਂ ਤੁਹਾਨੂੰ ਜਾਣਕਾਰੀ ਮਿਲੀ ਇਸ ਬਾਰੇ? ਕੋਈ ਹਸਪੀਟਲ ਸੈਕਟਰ 16 ਤੋਂ
16 ਚ ਪੇਸ਼ੈਂਟ ਐਡਮਿਟ ਹੈ ਔਰ 16 ਚ ਸਾਡੇ ਜ਼ਿਲ੍ਹਾ ਹਸਪਤਾਲ ਵਿੱਚ ਗਿਆ ਹੈ ਤੇ ਉੱਥੋਂ ਸਾਡੇ ਐਪੀਡੈਮੋਲੋਜਿਸਟ ਡਾਕਟਰ ਸਾਹਿਬ ਨੇ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਤੇ ਉਹਨਾਂ ਦੀ ਇੰਸਟਰਕਸ਼ਨਸ ਦੇ ਮੁਤਾਬਿਕ ਅਸੀਂ ਆਪਣੀ ਆਸ਼ਾ ਵਰਕਰ ਦੇ ਥਰੂ ਸਰਵੇ ਕਰਵਾ ਰਹੇ ਏਰੀਆ 'ਚ ਤੇ 6 ਫੇਜ਼ ਤੋਂ ਉਹਨਾਂ ਦੇ ਫੈਮਿਲੀ ਮੈਂਬਰਸ ਵਾਸਤੇ ਵੀ ਮੈਡੀਸਿਨ ਮੰਗਵਾਈ ਗਈ ਹੈ, ਜੋ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤੀ ਗਈ ਸਰ।
ਹੁਣ ਤੱਕ ਇੱਕ ਹੀ ਮੈਂਬਰ ਉਹਨਾਂ ਦਾ ਪੋਜ਼ਿਟਿਵ ਆਇਆ ਜਾਂ ਕੋਈ
ਇੱਕ ਮੈਂਬਰ, ਇੱਕੋ ਹੀ ਮੈਂਬਰ ਪੋਜ਼ਿਟਿਵ ਹੈ ਸਰ। ਤੇ ਹੋਰ ਮੈਂਬਰ ਨੂੰ ਹਾਲੇ ਫਿਲਹਾਲ ਕੋਈ ਸਿੰਪਟਮ ਅਜੇ ਤੱਕ ਤਾਂ ਨਹੀਂ ਹੈ, ਜੋ ਅਸੀਂ ਉਹਨਾਂ ਨੂੰ ਮਿਲ ਕੇ ਜਾਣਕਾਰੀ ਲਈ ਹੈ ਤੇ ਫਿਲਹਾਲ ਕੋਈ ਹੋਰ ਮੈਂਬਰ ਨਹੀਂ ਇਨਫੈਕਟ ਹੈ ਸਰ।
ਅੱਛਾ, ਇਹਦਾ ਥੋੜਾ ਜਾਣਕਾਰੀ ਦੱਸ ਦਿਓ ਕਿ ਲੋਕਾਂ ਨੂੰ ਕਿ ਕੀ ਲੱਛਣ ਨੇ ਇਹਦੇ, ਕੀ ਕਿਸ ਕਾਰਨ ਹੁੰਦਾ ਹੈ, ਕਿ ਲੋਕ ਥੋੜਾ ਅਵੇਅਰ ਹੋ ਜਾਣ।
ਇਹਦੇ ਲੱਛਣ ਨਾਰਮਲ ਬਿਲਕੁਲ ਵਾਇਰਲ ਦੀ ਤਰ੍ਹਾਂ ਹੀ ਹੈ, ਖਾਂਸੀ, ਜ਼ੁਕਾਮ, ਬੁਖਾਰ, ਗਲਾ ਦਰਦ, ਵੀਕਨੈਸ ਲੱਗਦੀ ਹੈ। ਤੇ ਬੇਸਿਕਲੀ ਜਿਹੜੇ ਲੋ ਇਮਿਊਨ ਸਿਸਟਮ ਵਾਲੇ ਆਪਣੇ ਹੁੰਦੇ ਆ ਪੇਸ਼ੈਂਟਸ ਜਾਂ ਨਾਰਮਲ ਪੀਪਲ ਜਾਂ ਜਿਵੇਂ ਪ੍ਰੈਗਨੈਂਟ ਹੈ, ਬੱਚੇ ਹੈ, ਹਾਈਪਰਟੈਂਸਿਵ ਪੇਸ਼ੈਂਟ ਹੈ, ਡਾਇਬਟਿਕ ਹੈ, ਉਹਨਾਂ ਨੂੰ ਥੋੜਾ ਜਿਹਾ ਜ਼ਿਆਦਾ ਇਫੈਕਟ ਕਰਦਾ ਹੈ। ਅਦਰਵਾਈਜ਼ ਸਮਟਾਈਮਸ ਆਪਣੇ ਆਪ ਸਿੰਪਟਮਸ ਆ ਕੇ ਚਲੇ ਵੀ ਜਾਣਗੇ ਨਾਰਮਲ ਵਾਇਰਲ ਤਰ੍ਹਾਂ, ਬਟ ਫਿਰ ਵੀ ਸਾਨੂੰ ਥੋੜਾ ਇਹਤਿਆਤਨ ਦੇ ਤੌਰ ਤੇ ਇੱਕ ਮੈਡੀਕਲ ਆਫੀਸਰ ਦੀ ਨਿਗਰਾਨੀ ਹੇਠ ਹੀ ਇਹਦਾ ਇਲਾਜ ਕਰਵਾਉਣਾ ਚਾਹੀਦਾ।
ਇਹ ਜ਼ਿਆਦਾ।